ਦੀ ਇਹ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਮੈਂ ਆਪਣੇ ਸਾਰੇ ਹੀ ਪੱਤਰਕਾਰ ਭਰਾਵਾਂ ਦਾ, ਤੁਸੀਂ ਸਾਰੇ ਸੀਨੀਅਰ ਰਿਪੋਰਟਰਸ ਹੋ, ਤੁਹਾਡਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਵੀ ਕਰਦਾ ਔਰ welcome ਵੀ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਤਸ਼ਰੀਫ ਲਿਆਏ ਹੋ। ਇਹ ਪ੍ਰੈਸ ਕਾਨਫਰੰਸ ਬਹੁਤ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਦੀ ਸੋਚ ਨੂੰ ਪ੍ਰਗਟਾਉਂਦੀ ਹੈ ਕਿ ਜਿਨ੍ਹਾਂ ਨੇ ਪੰਜਾਬ ਦੇ ਸਾਡੇ ਐਸਸੀ ਵਰਗ ਦੇ ਭਾਈਚਾਰੇ ਨੂੰ ਬਹੁਤ ਵੱਡਾ ਇਤਿਹਾਸਕ ਫੈਸਲਾ ਕਰਕੇ ਉਹ ਅਧਿਕਾਰ ਦਿੱਤਾ ਹੈ, ਜਿਹਤੋਂ ਪਿਛਲੇ ਪਚੱਤਰ ਸਾਲਾਂ ਤੋਂ ਉਹਨਾਂ ਨੂੰ ਵਾਂਝੇ ਰੱਖਿਆ ਗਿਆ ਸੀ। ਦੋ ਹਜ਼ਾਰ ਸਤਾਰਾਂ ਦੇ ਐਕਟ ਦੇ ਵਿੱਚ ਸੋਧ ਕਰਕੇ ਸਾਡੇ ਐਸਸੀ ਐਸਟੀ ਭਾਈਚਾਰੇ ਦੇ ਲੋਕਾਂ ਨੂੰ, ਵਕੀਲਾਂ ਨੂੰ ਪੰਜਾਬ ਦੇ ਹਾਈ ਕੋਰਟ ਦੇ Advocate General, Deputy Advocate General, Senior Deputy Advocate General, Assistant Advocate General ਔਰ ਜਿੰਨੇ ਵੀ ਹੋਰ ਸਰਕਾਰੀ ਵਕੀਲਾਂ ਵਕੀਲ ਹਨ, ਉਹ ਬਣਨ ਲਈ ਉਹਨਾਂ ਲਈ ਐਕਟ ਵਿੱਚ ਸੋਧ ਕਰਕੇ ਉਹਨਾਂ ਨੂੰ ਅਧਿਕਾਰ ਦਿੱਤਾ ਹੈ। ਅਠਵੰਜਾ ਅਸਾਮੀਆਂ ਕ੍ਰੀਏਟ ਕੀਤੀਆਂ ਹਨ, ਅਠਵੰਜਾ ਰਿਜ਼ਰਵ ਕੀਤੀਆਂ ਹਨ ਅਸਾਮੀਆਂ, ਜਿਹਦੇ ਤੇ ਸਿਰਫ ਐਸਸੀ ਐਸਟੀ ਵਰਗ ਦੇ ਵਕੀਲ ਹੀ, ਉਹਨਾਂ ਨੂੰ ਹੀ ਅਪੁਆਇੰਟ ਕੀਤਾ ਜਾ ਸਕਦਾ ਹੈ। A G, Deputy A G, Senior Deputy A G, Additional Deputy A G ਵਗੈਰਾ। ਤੋ ਇਹ ਬੜਾ ਇਤਿਹਾਸਕ ਫੈਸਲਾ ਹੈ। ਪਚੱਤਰ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਕਾਂਗਰਸ ਦੀਆਂ ਸਰਕਾਰਾਂ, ਬੀਜੇਪੀ ਦੀਆਂ ਸਰਕਾਰਾਂ, ਇੱਥੇ ਪੰਜਾਬ ਦੇ ਵਿੱਚ ਅਕਾਲੀ ਦਲ ਦੀਆਂ ਸਰਕਾਰਾਂ ਬਣਦੀਆਂ ਰਹੀਆਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਨਾਮ ਲੈ ਕੇ ਵੋਟਾਂ ਪ੍ਰਾਪਤ ਕੀਤੀਆਂ ਜਾਂਦੀਆਂ ਰਹੀਆਂ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਵੋਟਾਂ ਪ੍ਰਾਪਤ ਕੀਤੀਆਂ ਜਾਂਦੀਆਂ ਰਹੀਆਂ, ਪਰ ਕਿਸੇ ਨੇ ਵੀ ਸਾਡੇ ਐਸਸੀ ਐਸਟੀ ਵਰਗ ਨੂੰ, ਦਲਿਤ ਭਰਾਵਾਂ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਉਹ ਵੀ ਐਡਵੋਕੇਟ ਜਨਰਲ ਬਣ ਸਕਦੇ ਨੇ, ਡਿਪਟੀ ਐਡਵੋਕੇਟ ਬਣ ਬਣ ਸਕਦੇ ਨੇ, ਐਡੀਸ਼ਨਲ ਡਿਪਟੀ ਐਡਵੋਕੇਟ ਬਣ ਸਕਦੇ ਹਨ। ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰ ਅੰਦੇਸ਼ੀ ਵਾਲੀ ਸੋਚ ਨੇ ਦੋ ਹਜ਼ਾਰ ਸਤਾਰਾਂ ਦੇ ਐਕਟ ਦੇ ਵਿੱਚ ਸੋਧ ਕਰਕੇ ਸਾਡੇ ਐਸਸੀ ਵਰਗ ਨੂੰ ਇਹ ਅਧਿਕਾਰ ਦਿੱਤਾ ਹੈ। ਇਹ ਬੜਾ ਇਤਿਹਾਸਕ ਫੈਸਲਾ ਹੈ। ਇਹਦਾ ਬੜਾ ਦੂਰ ਦਰਾਜ਼ ਦੇ ਸਿੱਟੇ ਨਿਕਲਣਗੇ। ਹੁਣ ਸਾਡੇ ਐਸਸੀ ਵਰਗ ਦੇ ਜਿਹੜੇ ਐਡਵੋਕੇਟਸ ਹਨ, ਉਹ ਨਾ ਕੇਵਲ ਇਹ ਹੈ ਕਿ ਪੰਜਾਬ ਦੇ ਵਿੱਚ ਉਹ ਇਹਨਾਂ ਅਸਾਮੀਆਂ ਤੇ ਅ, ਨਿਯੁਕਤ ਹੋ ਸਕਣਗੇ, ਬਲਕਿ ਉਹ ਜੱਜ ਵੀ ਬਣ ਸਕਣਗੇ ਔਰ ਫਿਰ ਤਰੱਕੀ ਕਰਕੇ ਸੁਪਰੀਮ ਕੋਰਟ ਦੇ ਜੱਜ ਔਰ ਚੀਫ ਜਸਟਿਸ ਵੀ ਬਣ ਸਕਦੇ ਨੇ। ਇਹ ਅਧਿਕਾਰ ਉਹਨਾਂ ਨੂੰ ਦਿੱਤਾ ਹੈ। ਮੈਂ ਸਮਝਦਾ ਹਾਂ ਕਿ ਆਮ ਆਦਮੀ ਪਾਰਟੀ ਦਾ ਇਹ ਬੜਾ ਇਤਿਹਾਸਕ ਫੈਸਲਾ ਹੈ ਔਰ ਉਹ ਸਾਡਾ ਦਲਿਤ ਭਾਈਚਾਰਾ ਜਿਹੜਾ ਹਿੰਦੁਸਤਾਨ ਦੇ ਵਿੱਚ ਪੱਚੀ ਪਰਸੈਂਟ ਜਿਨ੍ਹਾਂ ਦੀ ਆਬਾਦੀ ਹੈ, ਉਹਨਾਂ ਨੂੰ ਹੁਣ ਤੱਕ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ, ਉਹਨਾਂ ਦੇ ਹੱਕਾਂ ਤੋਂ ਉਹਨਾਂ ਨੂੰ ਵਾਂਝਾ ਰੱਖਿਆ ਜਾਂਦਾ ਰਿਹਾ ਤੇ ਆਮ ਆਦਮੀ ਪਾਰਟੀ ਨੇ ਇਹ ਫੈਸਲਾ ਲੈ ਕੇ ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਹੈ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਪਹਿਰਾ ਦੇ ਰਹੀ ਹੈ ਔਰ ਦਲਿਤ ਵਰਗ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਉੱਚਾ ਚੱਕਣ ਲਈ ਹਰ ਸੰਭਵ ਉਪਰਾਲੇ ਕਰ ਰਹੀ ਹੈ। ਇਹ ਵੀ ਉਸੇ ਸਿਲਸਿਲੇ ਦੀ ਇੱਕ ਕੜੀ ਹੈ। ਮੈਂ ਸਮਝਦਾ ਹਾਂ ਕਿ ਇਹਦੇ ਲਈ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਮਾਨ ਸਾਹਿਬ ਵਧਾਈ ਦੇ ਪਾਤਰ ਹਨ। ਸ਼ਲਾਘਾਯੋਗ ਉਹਨਾਂ ਨੇ ਇਹ ਕੰਮ ਕੀਤਾ ਹੈ, ਇਤਿਹਾਸਕ ਕੰਮ ਕੀਤਾ ਹੈ ਤੇ ਇਹਦੇ ਨਾਲ ਜਿੱਥੇ ਸਾਡੇ ਦਲਿਤ ਭਾਈਚਾਰੇ ਦੇ ਵਿੱਚ ਇੱਕ ਆਤਮ ਵਿਸ਼ਵਾਸ ਪੈਦਾ ਹੋਏਗਾ, ਉਸ ਦੇ ਨਾਲ ਨਾਲ ਉਹ ਆਰਥਿਕ ਪੱਖੋਂ, ਸਮਾਜਿਕ ਪੱਖੋਂ ਹਰ ਲਿਹਾਜ਼ ਨਾਲ ਮਜ਼ਬੂਤ ਵੀ ਹੋਣਗੇ, ਕੌਨਫੀਡੈਂਸ ਕ੍ਰੀਏਟ ਹੋਏਗਾ, ਇੱਕ ਵਧੀਆ ਮਾਹੌਲ ਕ੍ਰੀਏਟ ਹੋਏਗਾ, ਜਿਹੜੀ ਇੱਕ ਅਹਿਸਾਸ ਕਮਤਰੀ ਦੀ ਭਾਵਨਾ ਹੁੰਦੀ ਹੈ ਉਹ ਦੂਰ ਹੋਏਗੀ। ਤੇ ਮੈਨੂੰ ਇਹ ਕਹਿਣ 'ਚ ਇੱਥੇ ਕੋਈ ਦਰੇਗ ਨਹੀਂ ਕਿ ਪਿਛਲੀਆਂ ਸਰਕਾਰਾਂ ਨੇ ਵੱਡੇ ਪੱਧਰ ਤੇ ਸਾਡੇ ਦਲਿਤ ਭਾਈਚਾਰੇ ਦਾ ਸ਼ੋਸ਼ਣ ਕੀਤਾ ਹੈ ਔਰ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ, ਜਿਹੜਾ ਕਿ ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦਿੱਤਾ ਹੈ, ਜਿਹਦੇ ਲਈ ਮੈਂ ਸਮਝਦਾ ਹਾਂ ਕਿ ਅੱਜ ਦਲਿਤ ਭਾਈਚਾਰੇ 'ਚ ਬੜੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਔਰ ਅਸੀਂ ਅਠਵੰਜਾ ਦੀਆਂ ਅਠਵੰਜਾ ਜਿਹੜੀਆਂ ਅਸਾਮੀਆਂ ਨੇ ਪੁਰ ਕਰਾਂਗੇ ਔਰ ਅਸੀਂ ਲਿਸਟ ਬਣਾਈ ਹੈ, ਪੰਦਰਾਂ ਕੁ ਰਹਿੰਦੇ ਨੇ, ਪੰਦਰਾਂ ਕੋ ਵੀ ਅਸੀਂ ਪਾ ਕੇ ਇਹ ਅਠਵੰਜਾ ਦੇ ਜਿਹੜੇ ਐਸਸੀ ਵਰਗ ਨੂੰ ਜਿਹੜੇ ਰਿਜ਼ਰਵ ਸੀਟਾਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇਗਾ। ਔਰ ਇਹਦੇ 'ਚ ਇੱਕ ਚੀਜ਼ ਹੋਰ ਕੀਤੀ ਗਈ ਹੈ ਕਿ ਜਿਹੜੀ ਪਿਛਲੇ ਦੋ ਹਜ਼ਾਰ ਸਤਾਰਾਂ ਦੇ ਜਿਹੜਾ ਐਕਟ ਸੀ, ਉਹਦੇ ਵਿੱਚ ਇਹ ਪ੍ਰੋਵੀਜ਼ਨ ਸੀ ਕਿ ਇਹ ਬਣਨ ਦੇ ਲਈ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਬਣਨ ਦੇ ਲਈ ਜੋ ਆਮਦਨ ਦੀ ਇੱਕ ਕੰਡੀਸ਼ਨ ਸੀ, ਵੀਹ ਲੱਖ ਰੁਪਇਆ ਘੱਟੋ ਘੱਟ ਉਸਦੀ ਆਮਦਨ, ਔਰ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ ਪੰਦਰਾਂ ਲੱਖ ਰੁਪਇਆ ਔਰ ਸੀਨੀਅਰ ਡਿਪਟੀ ਐਡਵੋਕੇਟ ਲਈ ਦਸ ਲੱਖ ਰੁਪਇਆ ਔਰ ਐਡਵੋਕੇਟ ਡਿਪਟੀ ਐਡਵੋਕੇਟ ਲਈ ਸੱਤ ਲੱਖ ਰੁਪਏ ਦੀ, ਅਸੀਂ ਉਹ ਵੀ ਕੰਡੀਸ਼ਨ ਜਿਹੜੀ ਹੈਗੀ ਉਹ ਹਟਾਈ ਹੈ, ਜਿਹਦੇ ਨਾਲ ਇਹ ਅਸਾਮੀਆਂ ਪੁਰ ਪੁਰ ਕਰਨ 'ਚ ਕੋਈ ਦਿੱਕਤ ਜਾਂ ਕੋਈ ਰੁਕਾਵਟ ਨਹੀਂ ਰਹੀ। ਇਸ ਫੈਸਲੇ ਦੇ ਆਉਣ ਤੋਂ ਬਾਅਦ ਹੁਣ ਅਸੀਂ, ਮੈਂ ਜਿਵੇਂ ਕਿ ਪਹਿਲਾਂ ਅਰਜ਼ ਕੀਤਾ ਕਿ ਅਠਵੰਜਾ ਅਸਾਮੀਆਂ ਵਿੱਚੋਂ ਪੰਜ ਪੰਦਰਾਂ ਖਾਲੀ ਪਈਆਂ ਨੇ, ਉਹ ਅਸਾਮੀਆਂ ਵੀ ਹੁਣ ਅਸੀਂ ਬੜੀ ਛੇਤੀ ਹੀ ਪੁਰ ਕਰ ਦਿਆਂਗੇ, ਤਾਂ ਕਿ ਜਿੰਨਾ ਸਾਡੇ ਐਸਸੀ ਭਾਈਚਾਰੇ ਦਾ ਹੱਕ ਬਣਦਾ ਹੈ, ਉਹ ਪੂਰਾ ਹੱਕ ਉਹਨਾਂ ਨੂੰ ਮਿਲ ਸਕੇ। ਸੂਬਾ ਸਰਕਾਰ ਵੱਲੋਂ ਲਿਆਂਦੀਆਂ ਇਹ ਸਿੱਖਿਆ ਕ੍ਰਾਂਤੀ ਡਾਕਟਰ ਅੰਬੇਦਕਰ ਸਾਹਿਬ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ, ਕਿਉਂਕਿ ਐਜੂਕੇਸ਼ਨ ਦਾ ਅਧਿਕਾਰ ਡਾਕਟਰ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ ਸੰਵਿਧਾਨ ਦੇ ਵਿੱਚ, ਤੇ ਪਰ ਬਾਬਾ ਸਾਹਿਬ ਦੇ ਇਸ ਸਿੱਖਿਆ ਦੇ ਦੇ ਵਿਚਾਰਧਾਰਾ ਨੂੰ, ਉਹਨਾਂ ਦੇ ਸਿੱਖਿਆ ਪ੍ਰਤੀ ਜੋ ਉਹਨਾਂ ਦਾ ਦੂਰ ਅੰਦੇਸ਼ੀ ਸੋਚ ਸੀ, ਉਸ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ। ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਸਿੱਖਿਆ ਦੀ ਸੋਚ ਸੀ ਦੂਰ ਅੰਦੇਸ਼ੀ ਵਾਲੀ, ਕਿ ਸਾਡਾ ਦੇਸ਼ ਜਿਹੜਾ ਹੈ ਸਿੱਖਿਅਤ ਹੋਣਾ ਚਾਹੀਦਾ, ਦੇਸ਼ ਦਾ ਹਰ ਵਿਅਕਤੀ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਪਿਛਲੀਆਂ ਸਰਕਾਰਾਂ ਉਹਨੂੰ ਵੀ ਨਜ਼ਰਅੰਦਾਜ਼ ਕਰਦੀਆਂ ਰਹੀਆਂ ਹਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੇ ਦੇਸ਼ ਨੂੰ ਸਿੱਖਿਆ ਖੇਤਰ ਵਿੱਚ ਸੇਧ ਦਿੱਤੀ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਨੇ, ਮਾਨਯੋਗ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਇੱਕ ਸਿੱਖਿਆ ਮਾਡਲ ਪੇਸ਼ ਕਰਕੇ ਪੂਰੇ ਦੇਸ਼ ਨੂੰ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਇਸ ਸਿੱਖਿਆ ਪ੍ਰਣਾਲੀ ਨੂੰ, ਇਸ ਸਿੱਖਿਆ ਮਾਡਲ ਨੂੰ ਸਰਾਹਿਆ ਗਿਆ ਹੈ। ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਦਲਿਤ ਵਰਗ ਨੂੰ ਇਹ ਅਸਾਮੀਆਂ ਦੇ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਉਹ ਸੋਚ ਕਿ ਜਿਹੜੀ ਉਹਨਾਂ ਨੇ ਦਲਿਤ ਭਾਈਚਾਰੇ ਨੂੰ ਰਿਜ਼ਰਵੇਸ਼ਨ ਦਿੱਤੀ ਸੀ, ਉਸ ਰਿਜ਼ਰਵੇਸ਼ਨ ਦੇ ਪੂਰੇ ਕੋਟੇ ਨੂੰ ਪੂਰਾ ਕੀਤਾ ਗਿਆ ਹੈ ਔਰ ਉਹਨਾਂ ਨੂੰ ਇਸ ਕਾਨੂੰਨੀ ਪ੍ਰਕਿਰਿਆ ਵਿੱਚ ਵੀ ਜੋ ਉਹਨਾਂ ਦਾ ਹੱਕ ਬਣਦਾ ਹੈ, ਉਹ ਉਹਨਾਂ ਨੂੰ ਦਿੱਤਾ ਗਿਆ ਹੈ। ਕੋਈ ਵੀ ਸਵਾਲ?
ਜੀ, ਤੁਸੀਂ ਸਿੱਖਿਆ ਦੀ ਗੱਲ ਕੀਤੀ ਹੈ, ਸਿੱਖਿਆ ਦੀ ਪ੍ਰਣਾਲੀ ਵਧੀਆ ਸੋਚ ਕੀ ਹੈ, ਪਰ ਹਜੇ ਤੱਕ ਸਿੱਖਿਆ ਜਿਹੜੀ ਹੈ, ਕਿਤਾਬਾਂ ਜਿਹੜੀਆਂ ਪ੍ਰਾਇਮਰੀ ਤੋਂ ਸਰਕਾਰ ਵੱਲੋਂ ਐਨਸੀਆਰ ਦੀਆਂ ਹੁੰਦੀਆਂ, ਉਹ ਸਕੂਲਾਂ 'ਚ ਕਿਤਾਬਾਂ ਹੀ ਤੱਕ ਨਹੀਂ ਆਈਆਂ। ਇਹ ਤੇ ਕਿਵੇਂ ਸਰਕਾਰ ਦਾ?
ਐਕਚੁਅਲੀ ਹੈ ਜੀ ਕਿ ਪਿਛਲੇ ਪਚੱਤਰ ਸਾਲਾਂ ਤੋਂ ਜਿਹੜਾ ਸਿਸਟਮ ਚੱਲਦਾ ਆ ਰਿਹਾ ਹੈ, ਮੈਂ ਦੇਖਦਾ ਰਿਹਾ ਕਿ ਸਤੰਬਰ 'ਚ ਅਕਤੂਬਰ ਤੱਕ ਕਿਤਾਬਾਂ ਸਪਲਾਈ ਹੁੰਦੀ ਜਾਂਦੀਆਂ ਹੁੰਦੀਆਂ ਰਹਿੰਦੀਆਂ ਹਨ ਤੇ ਇਸੇ ਤਰ੍ਹਾਂ ਹੀ ਵਰਦੀਆਂ ਸਿਰਫ ਐਸਸੀ ਵਰਗ ਦੇ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਸਾਰੇ ਵਰਗਾਂ ਦੇ ਬੱਚਿਆਂ ਲਈ ਵਰਦੀਆਂ ਜਿਹੜੀਆਂ ਲਾਜ਼ਮੀ ਕੀਤੀਆਂ ਨੇ, ਉਹ ਸਾਰਿਆਂ ਨੂੰ ਫ੍ਰੀ ਵਰਦੀਆਂ ਦਿੱਤੀਆਂ ਜਾਂਦੀਆਂ ਨੇ ਸਕੂਲ ਵੱਲੋਂ ਔਰ ਇਸੇ ਤਰ੍ਹਾਂ ਕਿਤਾਬਾਂ ਵੀ ਅਸੀਂ ਫ੍ਰੀ ਦੇ ਰਹੇ ਹਾਂ। ਪਿਛਲੀਆਂ ਸਰਕਾਰਾਂ ਦੇ ਮੰਤਰੀ ਕੋਈ ਕਿਤਾਬਾਂ ਖਾ ਗਿਆ, ਕੋਈ ਵਜ਼ੀਫੇ ਖਾ ਗਿਆ, ਉਹ ਥੋੜ੍ਹੀ ਦੇਰ ਹਾ ਹੂ ਹੋਈ, ਉਸ ਤੋਂ ਬਾਅਦ ਉਹ ਆਈ ਗਈ ਹੋ ਗਈ ਗੱਲ। ਪਰ ਆਮ ਆਦਮੀ ਪਾਰਟੀ ਨੇ ਜਿੱਥੇ ਸਿੱਖਿਆ ਦੇ ਖੇਤਰ ਵਿੱਚ ਸਕੂਲਾਂ ਦੇ ਸਟਰਕਚਰ ਨੂੰ, ਸਕੂਲਾਂ ਦੇ ਜਿਹੜੇ ਕਮਰਿਆਂ ਦਾ ਮਸਲਾ ਹੋਵੇ, ਚਾਰ ਦੀਵਾਰੀਆਂ ਦਾ ਮਸਲਾ ਹੋਵੇ, ਸਕੂਲ ਦੇ ਵਿਹੜਿਆਂ 'ਚ ਫਰਸ਼ਾਂ ਦਾ ਮਸਲਾ ਹੋਵੇ ਜਾਂ ਫਰਨੀਚਰ ਦਾ ਮਸਲਾ ਹੋਵੇ ਜਾਂ ਕੁੜੀਆਂ ਮੁੰਡਿਆਂ ਲਈ ਵੱਖਰੇ ਵੱਖਰੇ ਵਾਸ਼ਰੂਮਾਂ ਦੀ ਗੱਲ ਹੋਵੇ, ਫਰਨੀਚਰ ਬੱਚਿਆਂ ਦੇ ਬੈਠਣ ਲਈ ਉਸ ਦੀ ਗੱਲ ਹੋਵੇ, ਇਹ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਨੇ। ਮਿਡ ਡੇ ਮੀਲ ਦੇ ਵਿੱਚ ਫਲ ਸ਼ਾਮਿਲ ਕੀਤਾ ਔਰ ਸਵੀਟ ਡਿਸ਼ ਸ਼ਾਮਿਲ ਕੀਤੀ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਸੰਤੁਲਿਤ ਭੋਜਨ ਮਿਲ ਸਕੇ, ਉਹਨਾਂ ਦਾ ਸਰੀਰਕ ਵਿਕਾਸ ਜਿਹੜਾ ਹੈ ਉਹ ਵਧੀਆ ਢੰਗ ਸਿਰ ਹੋ ਸਕੇ। ਤੋ ਇਸੇ ਤਰ੍ਹਾਂ ਹੀ ਕਿਤਾਬਾਂ ਦਾ ਮਸਲਾ ਹੈ। ਕਿਤਾਬਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਪ੍ਰੈਲ ਅਪ੍ਰੈਲ ਦੇ ਮਹੀਨੇ 'ਚ ਸਪਲਾਈ ਕਰ ਦਈਏ। ਉਹ ਤਾਂ ਸਤੰਬਰ ਅਕਤੂਬਰ ਤੱਕ ਦਿੰਦੇ ਰਹਿੰਦੇ ਸੀ ਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਅਸੀਂ ਇਹਦੇ ਵਿੱਚ ਸੁਧਾਰ ਲਿਆਵਾਂਗੇ। ਤੇ ਅਸੀਂ ਸਰਵੇ ਕਰਾਇਆ, ਪੂਰੇ ਪੰਜਾਬ ਦੇ ਵਿੱਚ ਵੀਹ ਹਜ਼ਾਰ ਸਰਕਾਰੀ ਸਕੂਲ ਹਨ ਜਿੱਥੇ ਬੱਤੀ ਲੱਖ ਵਿਦਿਆਰਥੀ ਸਿੱਖਿਆ ਪ੍ਰਾਪਤ ਕਰ ਰਹੇ ਹਨ ਤੇ ਬਹੁਤ ਸਾਰੇ, ਯਾਨੀ ਹਜ਼ਾਰਾਂ ਦੀ ਤਾਦਾਦ 'ਚ ਐਸੇ ਸਕੂਲ ਸੀ ਜਿੱਥੇ ਚਾਰ ਦੀਵਾਰੀ ਨਹੀਂ ਸੀ। ਉਹ ਸਾਰੇ ਸਕੂਲਾਂ ਦੇ ਅਸੀਂ ਚਾਰ ਦੀਵਾਰੀ ਬਣਾ ਕੇ ਦਿੱਤੀ ਹੈ। ਸਾਰੇ ਸਕੂਲਾਂ ਨੂੰ ਅਸੀਂ ਫਰਨੀਚਰ ਸਪਲਾਈ ਕੀਤਾ ਹੈ ਔਰ ਜਿੱਥੇ ਕਮਰੇ ਨਹੀਂ ਸੀ ਉਹ ਕਮਰੇ ਬਣਾ ਕੇ ਦਿੱਤੇ ਨੇ, ਜਿੱਥੇ ਫਰਸ਼ ਨਹੀਂ ਸੀ ਫਰਸ਼ ਲਗਾ ਰਹੇ ਹਾਂ, ਜਿੱਥੇ ਅਲੱਗ ਵੱਖਰੇ ਵੱਖਰੇ ਵਾਸ਼ਰੂਮ ਨਹੀਂ ਸੀ ਜਾਂ ਟੁੱਟੇ ਫੁੱਟੇ ਸੀ, ਉਹ ਸਾਰੇ ਅਸੀਂ ਨਵੇਂ ਵਧੀਆ ਏ ਵਨ ਕਲਾਸ ਦੇ ਵਾਸ਼ਰੂਮ ਬਣਾ ਕੇ ਦੇ ਰਹੇ ਹਾਂ। ਤੇ ਇਸੇ ਤਰ੍ਹਾਂ ਅਸੀਂ ਐਜੂਕੇਸ਼ਨ ਦਾ ਸਟੈਂਡਰਡ ਅਪ ਕਰਨ ਦੇ ਲਈ ਅਸੀਂ ਅ, ਸਮਝ ਲਓ ਵਿਦੇਸ਼ਾਂ 'ਚ ਢਾਈ ਸੌ ਸਕੂਲਾਂ ਦੇ ਪ੍ਰਿੰਸੀਪਲ, ਡੇਢ ਸੌ ਹੈੱਡਮਾਸਟਰ ਔਰ ਇਸੇ ਤਰ੍ਹਾਂ ਹੀ ਅਸੀਂ ਟੀਚਰਾਂ ਦੇ ਬੈਚਸ ਬਣਾ ਕੇ ਉਹ ਬੈਚ ਦੇ ਹਿਸਾਬ 'ਤੇ ਉਹਨਾਂ ਨੂੰ ਭੇਜ ਰਹੇ ਹਾਂ, ਤਾਂ ਕਿ ਉਹ ਬਾਹਰਲੇ ਮੁਲਕਾਂ 'ਚ ਜੋ ਸਿੱਖਿਆ ਦਾ ਅ, ਪ੍ਰਦਾਨ ਕਰਨ ਲਈ ਜੋ ਉਹਨਾਂ ਨੂੰ ਤਰੀਕੇ ਢੰਗ ਤਰੀਕੇ ਵਰਤੇ ਜਾਂਦੇ ਨੇ, ਉਹ ਉੱਥੋਂ ਸ਼ਿਕਸ਼ਿਤ ਹੋ ਕੇ ਇੱਥੇ ਆ ਕੇ ਵੀ ਵਰਲਡ ਕਲਾਸ ਦਾ ਐਜੂਕੇਸ਼ਨ ਦਾ ਜਿਹੜਾ ਹੈ ਸਿਸਟਮ, ਉਹ ਸਾਡੇ ਬੱਚਿਆਂ ਨੂੰ ਵੀ ਉਸ ਢੰਗ ਸਿਰ ਪੜ੍ਹਾਇਆ ਜਾ ਸਕੇ, ਉਹ ਵੀ ਸਰਕਾਰੀ ਸਕੂਲਾਂ 'ਚ ਵਧੀਆ ਸਿੱਖਿਆ ਪ੍ਰਾਪਤ ਕਰਕੇ ਅ, ਉਹ ਵੀ ਵਧੀਆ ਪਦਵੀਆਂ, ਉੱਚੀਆਂ ਪਦਵੀਆਂ ਹਾਸਲ ਕਰ ਸਕਣ। ਔਰ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਕਰਕੇ ਸਕੂਲਾਂ ਦੇ ਵਿੱਚੋਂ ਅ, ਮਾਪੇ ਬੱਚਿਆਂ ਨੂੰ ਹਟਾ ਰਹੇ ਸੀ ਕਿ ਵੀ ਉੱਥੇ ਵਧੀਆ ਨਾ ਬੈਠਣ ਦਾ ਕੋਈ ਪ੍ਰਬੰਧ ਹੈ, ਨਾ ਵਧੀਆ ਪਾਣੀ ਪੀਣ ਦਾ ਹੈ, ਨਾ ਕੋਈ ਵਾਸ਼ਰੂਮ ਹਨ, ਨਾ ਕਮਰੇ ਹਨ, ਨਾ ਫਰਨੀਚਰ ਹੈ, ਤੇ ਉਹ ਅਸੀਂ ਪ੍ਰਭਾਵ ਖਤਮ ਕੀਤਾ ਹੈ। ਹੁਣ ਪ੍ਰਾਈਵੇਟ ਸਕੂਲਾਂ ਚੋਂ ਅ, ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ 'ਚ ਮਾਪੇ ਲਾ ਰਹੇ ਨੇ, ਕਿਉਂਕਿ ਟੀਚਰ ਜਿਹੜੇ ਨੇ ਸਰਕਾਰੀ ਸਕੂਲਾਂ 'ਚ ਵੈਲ ਕੁਆਲੀਫਾਈਡ ਵੀ ਹੁੰਦੇ ਨੇ, ਐਕਸਪੀਰੀਅੰਸਡ ਵੀ ਹੁੰਦੇ ਨੇ ਔਰ ਉਹ ਅੱਛੀ ਤਰ੍ਹਾਂ ਬੱਚਿਆਂ ਨੂੰ ਪੜ੍ਹਾ ਕੇ ਬੱਚਿਆਂ ਨੂੰ ਯੋਗ ਬਣਾ ਸਕਦੇ।
ਜਿਹੜੇ ਪ੍ਰਾਈਵੇਟ ਸਕੂਲ ਹੈ ਸਰ ਜੀ, ਪ੍ਰਾਈਵੇਟ ਸਕੂਲਾਂ ਲਈ ਵੀ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਪੱਚੀ ਪਰਸੈਂਟ ਜਿਹੜਾ ਕਿ ਐਸਸੀ ਐਸਟੀ ਕੋਟਾ ਰਾਖਵਾਂਕਰਨ ਜ਼ਰੂਰੀ ਹੈ, ਪਰ ਉਹ ਕਿਸੇ ਹੱਦ ਤੱਕ ਜੀ ਜਿਹੜੀਆਂ ਸਰਕਾਰ ਦੀ ਹਦਾਇਤਾਂ ਨੂੰ ਨਹੀਂ ਮੰਨਦੇ, ਉਹਨਾਂ ਲਈ ਕੋਈ ਸਰਕਾਰ ਦੀ ਹੈ ਕੋਈ?
ਨਹੀਂ, ਅਸੀਂ ਮਤਲਬ ਜੋ ਕੋਟਾ ਅ, ਮੁਕੱਰਰ ਹੈ ਉਹਦੇ ਮੁਤਾਬਕ ਕਰ ਰਹੇ ਹਾਂ ਔਰ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦੇ ਰਹੇ ਹਾਂ।
ਸਰ, ਇੱਕ ਤੁਸੀਂ ਅਹ, ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਅਹ, ਦੀਵਾਰਾਂ ਦੀ ਗੱਲ ਕੀਤੀ ਹੈ ਸਕੂਲਾਂ ਦੀ। ਇੱਕ ਇੱਥੇ ਜਿਹੜਾ ਹੈਗਾ ਗਵਰਨਮੈਂਟ ਕਾਲਜ ਹੈ ਲੜਕੀਆਂ ਵਾਲਾ ਜਮਾਲਪੁਰੇ ਵਾਲਾ, ਉਹਦੀ ਹਜੇ ਤੱਕ ਚਾਰ ਦੀਵਾਰੀ ਨਹੀਂ ਹੋਈ।
ਹਾਂ, ਉਸ ਕਾ- ਜਿਹੜਾ ਗਵਰਨਮੈਂਟ ਗਰਲਜ਼ ਕਾਲਜ ਹੈ ਮਲੇਰਕੋਟਲੇ, ਉਹ ਬਣ ਰਿਹਾ ਹੈ, ਉਸਾਰੀ ਅਧੀਨ ਹੈ। ਇਨਸ਼ਾਅੱਲਾ ਛੇਤੀ ਹੀ ਹੈ।
ਇਹ ਵੀ ਪਤਾ ਲੱਗਿਆ ਜੀ ਕਿ ਉਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਹੈ ਵੀ ਤੁਸੀਂ ਇਹਨੂੰ ਹੈਂਡਓਵਰ ਕਰੋ।
ਆਹੀ ਨਹੀਂ, ਉਹ ਐਕਚੁਅਲੀ ਹੈਂਡਓਵਰ ਉਦੋਂ ਹੀ ਹੋਵੇਗਾ ਨਾ ਜਦੋਂ ਮੁਕੰਮਲ ਹੋ ਜਾਏਗਾ। ਇੱਧਰੋਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਕੰਪਲੀਟ ਹੋ ਗਈ, ਉਹ ਅਸੀਂ ਬੜੀ ਜਲਦੀ ਉੱਥੇ ਸ਼ਿਫਟ ਕਰ ਰਹੇ ਹਾਂ ਅ, ਸਕੂਲ ਨੂੰ। ਔਰ ਇਹ ਗਵਰਨਮੈਂਟ ਕਾਲਜ ਫਾਰ ਗਰਲਸ ਜਿਹੜਾ ਹੈ, ਉੱਥੇ ਚਾਰ ਦੀਵਾਰੀ ਹੁਣ ਮੁਕੰਮਲ ਹੋਣ ਤੋਂ ਬਾਅਦ ਹੀ ਸ਼ਿਫਟ ਕਰਾਂਗੇ। ਉਹ ਹੁਣ ਬੜੀ ਜਲਦੀ, ਮੈਂ ਅ, ਪਰਸੋਂ ਹੀ ਬੁਲਾਏ ਸੀਗੇ ਐਕਸੀਅਨ ਸਾਹਿਬਾ, ਐਕਸੀਅਨ ਸਾਹਿਬਾ ਨਾਲ ਮੈਂ ਗੱਲ ਹੋਈ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਵੀ ਜਲਦੀ ਉਹਨੂੰ ਮੁਕੰਮਲ ਕਰਾਓ ਤਾਂ ਕਿ ਅਸੀਂ ਗਵਰਨਮੈਂਟ ਗਰਲਜ਼ ਕਾਲਜ ਨੂੰ ਉੱਥੇ ਸ਼ਿਫਟ ਕਰ ਸਕੀਏ।
ਸਰ, ਐਜੂਕੇਸ਼ਨ ਦੀ ਗੱਲ।